ਅੱਗੇ ਆਪਣੇ ਭਰਾ ਦੀ ਮਤਲਬ ਵੀ ਇੱਕ ਹੋਰ ਸਟਾਲ ਲੱਗੀ ਹੋਈ ਹੈ। ਇੱਥੇ ਤੁਸੀਂ ਮੰਨ ਲਾ ਵੀ ਆਪਣੇ ਘਰ ਦੇ ਵਿੱਚ ਜਿਹੜੇ ਮਸਾਲੇ ਤੇ ਦਾਲਾਂ ਆ ਜਿਹੜੀਆਂ ਯੂਜ਼ ਹੁੰਦੀਆਂ ਹੈਗੀਆਂ, ਉਹ ਬਾਈ ਦੇ ਸਟਾਲ ਲਾਈ ਹੋਈ ਆ। ਤੇ ਵੀਰੇ, ਆਪਾਂ ਕਿੱਥੋਂ ਆ ਜੀ? ਹਾਂਜੀ, ਸਤਿ ਸ੍ਰੀ ਅਕਾਲ ਵੀਰੇ।
ਵੀਰ ਜੀ, ਮੇਰਾ ਪਿੰਡ ਘੱਲ ਕਲਾਂ।
ਕੱਲ ਕਰਾਂ ਆਪਣੇ ਮੰਨ ਲਾ ਵੀ ਇਹਦਾ ਪਿੰਡਾਂ ਦਾ ਹੀ ਬਾਈ ਆ।
ਹਾਂਜੀ ਹਾਂਜੀ।
ਜੀ।
ਤੁਹਾਡੇ ਆਪਣੀ ਹੈ ਜੀ।
ਜੀ।
ਆਪਣੇ ਕੋਲੇ ਵੀਰੇ ਚੌਵੀ ਪੱਚੀ ਪ੍ਰੋਡਕਟ ਹੁੰਦੇ ਆ ਜਿਹੜੇ ਬਿਲਕੁਲ ਸ਼ੁੱਧ ਨੇ, ਬਿਨਾਂ ਰੇਹ ਸਪਰੇ ਤੋਂ, ਬਿਨਾਂ ਕੈਮੀਕਲ ਤੋਂ ਆ।
ਜੀ। ਜੀ।
ਉਹ ਇਹ ਉਹ
ਇਸ ਗੱਲ ਦੀ ਬਾਈ ਤੁਸੀਂ ਗਾਰੰਟੀ ਲੈਣੇ ਆ?
ਹਾਂਜੀ, ਸੌ ਪਰਸੈਂਟ ਗਾਰੰਟੀ ਹੈ ਜੀ।
ਜੀ।
ਦੋ ਸਾਲ ਵੀਰ ਜੀ ਆਪਾਂ ਨੂੰ ਹੋ ਚੁੱਕੇ ਆ।
ਜੀ।
ਆਪਾਂ ਕਿਸਾਨ ਬਾਜ਼ਾਰ ਲਾਈਦਾ ਜੀ ਪੰਜਾਬ ਮੰਡੀ ਬੋਰਡ ਦੇ ਥਰੂ ਪਲੱਸ ਡੀਸੀ ਸਾਹਿਬ ਦੇ ਆਗਿਆ ਦੇ ਨਾਲ।
ਜੀ। ਜੀ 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 ਜੀ।
ਦਸ ਤਰੀਕ ਨੂੰ ਆਪਾਂ ਨਵੀਂ ਦਾਣਾ ਮੰਡੀ ਕੋਲੇ ਲਾਈਦਾ ਜੀ।
ਮੋਗੇ।
ਮੋਗੇ ਜੀ।
ਜੀ।
ਵੀਹ ਤਰੀਕ ਨੂੰ ਤੇ ਤੀਹ ਤਰੀਕ ਨੂੰ ਨੇਚਰ ਪਾਰਕ ਚ ਲਾਈਦਾ ਜੀ। ਪਿਛਲੇ ਦੋ ਸਾਲ ਤੋਂ
ਮੋਗੇ ਗੁਰੂ ਨਾਨਕ ਕਾਲਜ ਦੇ ਬਿਲਕੁਲ ਸਾਹਮਣੇ। ਹਾਂਜੀ ਜੀ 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 ਜੀ।
ਸੱਜੇ ਹੱਥ ਤਾਂ ਪਿਛਲੇ ਸਮੇਂ ਤੋਂ ਉਹਦੀ ਆਪਾਂ ਪ੍ਰਧਾਨਗੀ ਵੀ ਕਰ ਚੁੱਕੇ ਹਾਂ।
ਜੀ। ਜੀ।
ਤੇ ਐਜ਼ ਏ ਪ੍ਰਧਾਨ ਤੌਰ ਤੇ ਮੈਂ ਇਹੀ ਬੇਨਤੀ ਕਰਦਾ ਵੀ ਜਿੰਨੇ ਪ੍ਰੋਡਕਟ ਆਪਣੇ ਕੋਲ ਵੀਰ ਜੀ ਇਹ ਪਏ ਨੇ, ਬਿਲਕੁਲ ਸੌ ਪਰਸੈਂਟ ਸ਼ੁੱਧ ਨੇ।
ਜੀ। ਜੀ।
ਦੋ ਸਾਲ ਹੋ ਚੁੱਕੇ ਨੇ, ਸਾਰੇ ਗਜ਼ਟ ਅਫਸਰ ਵਰਤ ਚੁੱਕੇ ਨੇ ਇਹਨਾਂ ਨੂੰ।
ਜੀ।
ਆਮ ਆਪਣੀ ਪਬਲਿਕ ਵੀ ਵਰਤ ਰਹੀ ਹੈਗੀ ਆ।
ਜੀ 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 ਜੀ।
ਫਾਰ ਐਗਜ਼ਾਮਪਲ ਤੁਹਾਨੂੰ ਦੱਸ ਦਿਆਂ ਵੀ ਚੀਜ਼ ਦੀ ਕੁਆਲਿਟੀ ਤੋਂ ਪਤਾ ਲੱਗ ਜਾਂਦਾ ਵੀ ਚੀਜ਼ ਨੈਚੁਰਲ ਹੈ ਜਾਂ ਨਹੀਂ ਹੈ। ਆਹ ਦੇਖੋ ਮਾੜਾ ਜਿਹਾ ਕੈਮਰਾ ਲਿਆਓ।
ਜੀ, ਜੀ, ਜੀ। ਲਿਆਓ ਜੀ।
ਆਹ ਦੇਖੋ ਜੀ, ਇਹ ਆਪਣਾ ਆਪਦਾ ਭੁਜੀਆ ਤਿਆਰ ਕੀਤਾ ਵਾ ਜੀ।
ਜੀ। ਇਹ ਇਹ ਹਾਂਜੀ ਹਾਂਜੀ, ਅੰਦਾਜ਼ਾ ਲੱਗ ਜਾਂਦੇ।
ਹੁਣ ਤੁਸੀਂ ਇਹਨੂੰ ਦੇਖ ਕੇ ਤੁਹਾਨੂੰ ਦੇਖ ਕੇ ਪਤਾ ਆਈਡੀਆ ਲੱਗ ਸਕਦਾ ਵੀ ਆਪਣੇ
ਇਹ ਇੱਕ ਇੱਕ ਮਿੰਟ ਜੀ, ਮਾੜਾ ਜਿਹਾ ਮੈਂ ਖਾ ਕੇ ਦੱਸਦਾ ਹੁਣ।
ਹਾਂਜੀ ਹਾਂਜੀ, ਬਿਲਕੁਲ ਸਰ।
ਹੂੰ ਬਾਈ, ਕੀ ਬਾਤ ਹੈ ਯਾਰ, ਕੀ ਬਾਤ ਆ।
ਜਿਹੜੇ ਆਪਣੇ ਕੋਲ ਸਰ ਪ੍ਰੋਡਕਟ ਆਈ, ਉਹਦੇ ਵਿੱਚ ਪਹਿਲਾਂ ਹੈਗੀ ਸੁੱਕੀ ਮੇਥੀ ਹੈ ਜੀ।
ਸੁੱਕੀ ਮੇਥੀ।
ਹਾਂਜੀ, ਕੌੜੀਆਂ ਆ ਗਈਆਂ ਜੀ।
ਜੀ।
ਚੌਲ ਆ ਗਈ ਬਾਸਮਤੀ।
ਜੀ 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 ਜੀ।
ਚਾਹ ਵਾਲਾ ਮਸਾਲਾ ਬਣਾਇਆ ਜੀ।
ਜੀ।
ਸਬਜ਼ੀ ਵਾਲਾ ਮਸਾਲਾ ਹੈਗਾ ਜੀ।
ਜੀ।
ਕਾਲੀ ਮਿਰਚ ਆ ਗਈ ਜੀ।
ਜੀ।
ਹਲਦੀ ਹੈਗੀ ਆ ਜੀ।
ਜੀ।
ਲਾਲ ਮਿਰਚ ਆ ਗਈ ਜੀ।
ਜੀ।
ਕਾਲਾ ਨਮਕ ਆ ਗਿਆ ਜੀ।
ਜੀ।
ਤੇ ਮਿਲਸ ਦਾ ਦਲੀਆ ਆ ਗਿਆ ਜੀ।
ਜੀ।
ਇਸੇ ਤਰ੍ਹਾਂ ਹੀ ਆਪਣਾ ਨਮਕ ਆ ਜੀ ਸਬਜ਼ੀ ਵਾਲਾ ਜੀ।
ਜੀ।
ਇਹ ਪਕੌੜੇ ਆ ਗਏ ਸਿੰਪਲ, ਉਹ ਹੈਗੇ ਮਸਾਲੇ ਵਾਲੇ ਜੀ।
ਜੀ।
ਨਾਲ ਹੀ ਵੇਸਣ ਆ ਗਿਆ ਜੀ, ਛੋਲਿਆਂ ਦਾ ਆਟਾ ਆ ਗਿਆ ਜੀ, ਬੂੰਦੀ ਆ ਗਈ ਜੀ।
ਜੀ।
ਪਕੌੜੀਆਂ ਆ ਗਈਆਂ ਵੱਡਾ ਪੈਕਟ ਦੇ।
ਜੀ।
ਇਹ ਹੈਗਾ ਰਾਗੀ ਦਾ ਆਟਾ ਜੀ।
ਜੀ।
ਇਹ ਕੋਦਰੇ ਦਾ ਆਟਾ ਆ ਗਿਆ ਜੀ।
ਜੀ।
ਇਹ ਆਪਣਾ ਆਰਗੈਨਿਕ ਦਲੀਆ ਆ ਗਿਆ, ਆ, ਕਣਕ ਦਾ ਦਲੀਆ ਜੀ।
ਜੀ ਜੀ ਜੀ।
ਚਿੱਟੇ ਛੋਲੇ ਆ ਗਏ ਜੀ।
ਜੀ।
ਕਾਲੇ ਛੋਲੇ ਜੀ।
ਜੀ।
ਦਲੇ ਛੋਲੇ ਆ ਗਏ ਜੀ।
ਜੀ।
ਠੀਕ ਹੈ ਜੀ, ਮਸਰ ਆ ਗਏ ਜੀ।
ਜੀ।
ਤੇ ਧੋਤੀ ਮੂੰਗੀ ਆ ਗਈ ਠੀਕ ਹੈ, ਇਹਨੇ ਪ੍ਰੋਡਕਟ ਲੈ ਕੇ ਆਪਾਂ ਤੁਹਾਡੀ ਸੇਵਾ ਦੇ ਵਿੱਚ।
ਜੀ। ਉਹ- ਮੰਨ ਲਾ ਵੀ ਜੇ ਤੁਸੀਂ ਮੰਨ ਲਾ ਇਹ ਤੁਸੀਂ ਬਾਈ ਨੂੰ ਮਿਲਣਾ, ਇਹਦਾ ਨੰਬਰ ਵੀ ਬਾਈ ਦਾ ਆਪਾਂ ਦੱਸ ਦਿੰਨੇ ਆ। ਇਹ ਆ ਬਾਈ ਦਾ ਕੰਟੈਕਟ ਨੰਬਰ ਆ। ਬਾਈ ਘੱਲਾਂ ਤੋਂ ਆ, ਮੋਗੇ ਜ਼ਿਲ੍ਹੇ ਦਾ ਇਹ। ਜੇ ਤੁਸੀਂ ਮੰਨ ਲਾ ਵੀ ਇਹ ਮੋਗੇ ਜ਼ਿਲ੍ਹੇ ਚੋਂ ਲੈਣਾ ਤਾਂ ਤੁਸੀਂ ਇਹ
ਕਿਸਾਨ ਬਾਜ਼ਾਰ ਵੀ ਜੀ ਆਪਾਂ ਲਾਈਦਾ ਹੈਗਾ ਦਸ ਤਰੀਕ ਦਾ।
ਜੀ।
ਦਸ ਤਰੀਕ ਨੂੰ, ਵੀਹ ਤਰੀਕ ਨੂੰ ਤੇ ਤੀਹ ਤਰੀਕ ਨੂੰ ਜੀ।
ਤੇ ਜੇ ਤੁਸੀਂ ਮੰਨ ਲਾ ਉੱਥੋਂ ਨਹੀਂ ਲੈਣਾ ਚਾਹੁੰਦੇ ਤਾਂ ਬਾਈ ਦਾ ਫੋਨ ਨੰਬਰ ਆ ਤਾਂ ਤੁਸੀਂ
ਕੰਟੈਕਟ ਨੰਬਰ ਮੇਰਾ ਹੈਗਾ ਜੀ ਚੁਰਾਸੀ ਤਿੰਨ ਅਠੱਤਰ ਨੜਿੰਨਵੇਂ ਨੌ ਇਕਹੱਤਰ ਜੀ।
ਜੀ।
ਚੁਰਾਸੀ ਤਿੰਨ ਅਠੱਤਰ ਨੜਿੰਨਵੇਂ ਨੌ ਇਕਹੱਤਰ ਮੇਰਾ ਕੰਟੈਕਟ ਨੰਬਰ ਹੈ ਵੀਰ ਜੀ।
ਜੀ। ਜੀ।
ਜਰੂਰ ਸੇਵਾ ਦਾ ਮੌਕਾ ਦਿਓ ਜੀ।
ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਤੇ ਬਾਈ ਨਾਲ ਨੰਬਰ ਆ ਜਿਹੜਾ ਬਾਈ ਦਾ ਸਕਰੀਨ ਤੇ ਚੱਲ ਰਿਹਾ ਹੈ, ਤੇ ਲਾਜ਼ਮੀ ਬਾਈ ਨਾਲ ਕੰਟੈਕਟ ਜਿਹੜਾ, ਸ਼ੁੱਧ ਖਾਓ ਤੇ ਸਿਹਤ ਬਣਾਓ। ਤੇ ਲਾਜ਼ਮੀ ਬਾਈ ਦਾ ਜਿਹੜਾ ਸੰਪਰਕ ਤੁਸੀਂ ਲਾਜ਼ਮੀ ਬਾਈ ਨਾਲ ਕਰ ਲਿਓ।